ਸੂਆ ਸੂਣਾ ਹੈ।
ਹਾਂਜੀ, ਦੂਜੇ ਸੂਏ ਸੂਣਾ।
ਤੇ ਪਹਿਲੇ ਸੂਏ ਦੀ ਕੀ ਅਪਡੇਟ ਆ? ਦੁੱਧ ਕਿੰਨਾ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ 14 ਲੀਟਰ ਨੂੰ ਦੁੱਧ ਦਿੱਤਾ ਬਾਈ।
ਬਾਬਾ ਕੋਈ ਨਾ ਕੋਈ ਨਾ, ਸੈੱਟ ਆ, ਸੈੱਟ ਆ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ। ਅੱਜ ਪਿੰਡ ਪਹੁੰਚੇ ਹਾਂ ਉਭਾਵਾਲ ਜੀ, ਤਾਂ ਇਹ ਸ਼ੇਰੋਂ ਦੇ ਤਕਰੀਬਨ ਕੋਲ ਹੀ ਆ ਜਾਂਦਾ ਜੀ, ਲੌਂਗੋ ਵਾਲੀ ਸਾਈਡ ਤੇ, ਤੇ ਸ਼ੇਰੋਂ ਵੀ ਨੇੜੇ ਆ ਗਿਆ। ਤੇ ਅੱਜ ਵੀਰ ਦੇ ਘਰੇ ਪਹੁੰਚੇ ਆ। ਆ ਕ੍ਰਿਕਟ ਦਾ ਖਿਡਾਰੀ ਆ ਮੁੰਡਾ, ਤੇ ਅੱਜ ਬਾਈ ਕੋਲੇ ਵੀ ਬਹੁਤ ਚੰਗੀ ਝੋਟੀ ਆ। ਤਾਂ ਕਿਉਂਕਿ ਮੱਗੇ ਵਰਗੇ ਜਦੋਂ ਨਾਂ ਰਹਿੰਦੇ ਤੁਹਾਨੂੰ ਪਤਾ ਹੈ, ਤਾਂ ਉੱਥੇ ਮਾੜੀ ਬਰੀਡਿੰਗ ਨਹੀਂ ਕਰਦੇ। ਤਾਂ ਵੀਰ ਦੇ ਦੱਸਣ ਮੁਤਾਬਕ ਬਹੁਤ ਸੋਹਣਾ ਦੁੱਧ ਚੋਇਆ ਵਾ ਇਹਨਾਂ ਦਾ। ਤੇ ਬਾਕੀ ਬਾਈ ਦੇ ਨਾਲ ਆਪਾਂ ਸਾਰੀ ਗੱਲਬਾਤ ਵੀ ਕਰਾਂਗੇ, ਦੁੱਧ ਦੀ ਡਿਟੇਲ ਵੀ ਲਵਾਂਗੇ, ਬਰੀਡ ਬਾਰੇ ਵੀ ਪੁੱਛਾਂਗੇ, ਤੇ ਬਾਕੀ ਆਪਾਂ ਸਾਰੀ ਚਲਾ ਕੇ ਵੀ ਤੁਹਾਨੂੰ ਦਿਖਾਉਣੇ ਆ ਵੀ ਕਿੱਦਾਂ ਤੁਹਾਨੂੰ ਸਾਰੀ ਜਿਹੜੀ ਚੀਜ਼ ਆ ਤਸੱਲੀ ਹੋਣੀ ਚਾਹੀਦੀ ਹੈ ਚੱਡੇ ਤੋਂ ਲਾ ਕੇ। ਤਾਂ ਆਜੋ ਮਿਲਾਉਣੇ ਆਪਾਂ ਬਾਈ ਦੇ ਨਾਲ। ਤਾਂ ਬਾਈ ਕੀ ਹਾਲ ਹੈ?
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਕਾਇਮ ਆ ਬਾਈ?
ਹਾਂਜੀ ਹਾਂਜੀ, ਤੁਸੀਂ ਦੱਸੋ ਜੀ।
ਤਾਂ ਜਿਹੜੀ ਝੋਟੀ ਅੱਜ ਦਿਖਾਉਣ ਲੱਗਿਆ, ਕਿੰਨਵਾਂ ਸੂਆ ਬਾਈ ਇਹ?
ਇਹ ਹੁਣ ਦੂਜੇ ਸੂਏ ਸੂ ਬਾਈ, ਆਪਣੀ ਘਰ ਦੀ ਝੋਟੀ ਹੈ, ਭਲੂਣ ਝੋਟੀ, ਪਹਿਲੇ ਸੂਏ ਸੂਈ ਹੋਈ ਆ ਆਪਣੇ ਲਵੇ।
ਅੱਛਾ, ਪਹਿਲੇ ਭਲੂਣ ਕੋਈ ਝੋਟੀ ਆਪਣੇ ਘਰ ਦੀ ਆਪਣੇ ਕੋਲ ਹੀ ਸੂਈ ਸੀਗੀ?
ਘਰ ਦੀ ਆ। ਹਾਂਜੀ ਹਾਂਜੀ, ਆਪਣੀ।
ਤਾਂ ਅੱਛਾ, ਹੁਣ ਦੂਜਾ ਸੂਆ ਸੂਣਾ ਹੈ।
ਹਾਂਜੀ, ਦੂਜੇ ਸੂਏ ਸੂਣਾ।
ਤੇ ਪਹਿਲੇ ਸੂਏ ਦੀ ਕੀ ਅਪਡੇਟ ਆ? ਦੁੱਧ ਕਿੰਨਾ ਦਿੱਤਾ ਪਹਿਲੇ ਸੂਏ?
ਪਹਿਲੇ ਸੂਏ 14 ਲੀਟਰ ਨੂੰ ਦੁੱਧ ਦਿੱਤਾ ਬਾਈ, ਜਿੰਨਾ ਆਪਾਂ ਦਾਣਾ ਪਾਣੀ ਪਾਵਾਂਗੇ ਉਹ ਦੁੱਧ ਜ਼ਿਆਦਾ ਹੀ ਦਿੰਦੀ ਹੈਗੀ।
ਜ਼ਿਆਦਾ ਹੀ ਦਿੰਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਪਹਿਲੇ ਸੂਏ 14 ਕਿਲੋ ਦੁੱਧ ਦਿੱਤਾ। ਤਾਂ ਮਗਰਲੀ ਵਾਰ ਕੋਈ ਬੱਚਾ ਬੁੱਚਾ ਕੀ ਸੀ ਮਗਰ?
ਬੱਚਾ ਵੀਰੇ ਕੱਟਾ ਸੀਗਾ ਜੀ, ਉਹ ਆਪਣੇ ਆ ਮੂੰਹ ਖੁਰ ਦੀ ਜਦੋਂ ਬਿਮਾਰੀ ਚੱਲੀ ਸੀ ਉਦੋਂ ਗੁਜ਼ਰ ਗਈ।
ਕੱਟਾ ਹੀ ਸੀਗਾ, ਫਿਰ ਕੱਟਾ ਤੈਨੂੰ ਪਤਾ ਕੰਮ ਨਹੀਂ ਆਉਂਦਾ। ਅੱਛਾ ਅੱਛਾ, ਠੀਕ ਆ, ਉਹਦੇ ਚੱਲ ਗਿਆ ਸੀਗਾ।
ਹਾਂਜੀ ਹਾਂਜੀ
ਤਾਂ ਠੀਕ ਆ ਵੀਰੇ, ਤੇ ਦਿਖਾਈਏ। ਤੇ ਹੁਣ ਦਿਨ ਕਿੰਨੇ ਕਰੇਗੇ?
ਹਾਂਜੀ ਹਾਂਜੀ। ਇਹਦੇ 5-4 ਕੁ ਦਿਨ ਹੀ ਰਹਿੰਦੇ ਆ ਬਾਈ।
5-4 ਦਿਨ ਰਹਿ ਗਏ ਬਾਈ।
ਹਾਂ,
ਤੇ ਐਤਕੀ ਕੀ ਉਮੀਦ ਹੈ ਤੋਂ ਦੁੱਧ ਦੀ?
ਦੁੱਧ ਇਹ ਐਤਕੀ ਬਾਈ ਸਾਡੀ ਤਾਂ ਸਲਾਹ ਐ ਵੀ 18-19 ਤੇ ਜਾਊ ਸੂਈ ਇਹਦੀ, ਜਿਹੜੇ ਹਿਸਾਬ ਤੇ ਵੀ ਪਹਿਲੇ ਭਲੂਣ ਨੇ ਕੱਢਿਆ 14 ਲੀਟਰ ਤੋਂ।
ਓਕੇ, ਹਾਂ ਬਿਲਕੁਲ, ਆਪਾਂ ਜਾਣੀ ਕਿ ਵੀ ਤੱਕ ਕਰ ਸਕਦੇ ਹਾਂ ਵੀ ਜੇ 14 ਵੀ ਕੱਢਿਆ ਲਗਭਗ ਆਪਾਂ 13.5 14 ਵਾਲੀ ਨੂੰ ਮੰਨਦੇ ਹੁੰਦੇ ਆ ਵੀ 16 17 ਤੋਂ ਤਾਂ ਡਿੱਗਦੀ ਨਹੀਂ, ਹਨਾ?
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ, 16-17 ਤੋਂ ਤਾਂ ਨਹੀਂ।
ਹਾਂ, ਤੇ ਬਾਕੀ ਬਾਈ ਇਹਦੀ ਮਾਂ ਵੀ ਘਰੇ ਸੀ ਫਿਰ ਆਪਣੀ ਜੇ ਘਰ ਦੀ ਇਕੱਲੀ ਹੈ?
ਹਾਂਜੀ ਹਾਂਜੀ।
ਤੇ ਇਹਦੀ ਮਾਂ ਦਾ ਕਿੰਨਾ ਦੁੱਧ ਸੀਗਾ ਪਹਿਲਾਂ?
ਉਹ ਵੀਰੇ ਜਾਂਦੀ ਰਹੀ ਹੈ ਐਵੇਂ 18, 19, 20, ਜਿੰਨੀ ਪਾ ਲਾਂਦੇ ਸੀ ਉਨੀ ਸੀਗਾ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਤਾਂ ਬਾਕੀ ਉਹ ਮੱਗੇ ਨੇ ਵੀ ਮੈਨੂੰ ਆਉਂਦੇ ਨੇ ਵੀ ਦੱਸਿਆ ਜੀ ਅੱਜ, ਕਹਿੰਦਾ ਇਹ ਤਾਂ ਖੇਤੀ ਵਾਲੇ ਬੰਦੇ ਆ ਸਾਡੇ ਵਾਲੇ ਯਾਰ।
ਅਸੀਂ ਤਾਂ ਤੁਹਾਡੇ ਸਾਹਮਣੇ ਆ ਬਾਈ, ਦੇਖ ਲਓ, ਆਹ ਡੰਗਰ ਆਪਣੇ ਲਈ ਤਾਂ ਤਿੰਨ ਚਾਰ ਕੀ ਨੇ, ਇਹ ਤਾਂ ਬਸ ਐਂ ਆ ਵੀ।
ਬਾਈ ਜਾਣੀ ਕਿ ਦੋ ਤਿੰਨ ਡੰਗਰਾਂ ਦੀ ਥਾਂ ਬਸ ਤੁਹਾਡੇ ਕੋਲ ਤਾਂ ਦੁੱਧ ਪਾਣੀ ਵਾਸਤੇ।
ਹਾਂਜੀ ਹਾਂਜੀ। ਹਾਂ, ਉਹ ਝੋਟੀ ਇਹਦੀ ਭੈਣ ਹੀ ਹੈਗੀ।
ਅੱਛਾ, ਉਹ ਝੋਟੀ ਵੀ ਇਹਦੀ ਭੈਣੀ ਆ।
ਹਾਂਜੀ ਹਾਂਜੀ
ਓਕੇ, ਤੇ ਖੋਲੀਏ ਬਾਈ ਫਿਰ ਦਿਖਾਈਏ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਅੰਦਰ ਥੋੜਾ ਜਿਹਾ ਥਾਂ ਘੱਟ ਆ ਤੇ ਅਸੀਂ ਹੁਣ ਤੁਹਾਨੂੰ ਖੋਲ ਕੇ ਦਿਖਾਉਣੇ ਆ। ਤਾਂ ਬਾਈ ਦਾ ਨੰਬਰ ਵੀ ਦੇਵਾਂਗੇ, ਤਾਂ ਤਸੱਲੀ ਕਰਨ ਵਾਸਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰਕੇ ਤੇ ਫੁੱਲ ਤਸੱਲੀ ਕਰ ਸਕਦੇ ਆ। ਦੇਖੋ ਜੀ, ਮੈਥੋਂ ਥੋੜੀ ਡਰਦੀ ਹੈ, ਥਣ ਥੁਣ ਬਹੁਤ ਚੰਗਾ ਲੱਗਿਆ ਵਾ। ਤਾਂ ਮੈਂ ਕੋਸ਼ਿਸ਼ ਕਰੂੰਗੀ ਥੋੜਾ ਜਿਹਾ ਮਗਰ ਹਟ ਕੇ ਇਹਦੀ ਆਪਾਂ ਜਿਹੜੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਡਰਦੀ ਡਰਦੀ ਡਰਦੀ, ਰੋਕ ਰੋਕ ਰੋਕ।
ਹਾਂ, ਬਸ ਐਂ ਜੀ ਦਵਾਲਾ ਪਾਉਂਦੀ ਐਂ ਜੇ ਇੱਧਰ ਜੇ ਕਿਹੜਾ ਜਿਹਾ। ਲਓ ਵੀ ਝੋਟੀ ਬਾਕੀ ਸੋਹਣੀ ਆ, ਤਾਂ ਸਰੀਰ ਸਰੂ ਬਹੁਤ ਚੰਗਾ ਹੈ। ਤਾਂ ਬਾਕੀ ਪਿਓਰ ਮੋਹਰਾ ਦੇ ਵਿੱਚ ਹੀ ਆਉਂਦੀ ਹੈ, ਕੋਈ ਦੋ ਰਾਇਆਂ ਨਹੀਂ। ਤਾਂ ਅਡਰ ਵੀ ਚੰਗਾ ਲੱਗਿਆ। ਤੇ ਜਿਹੜੇ ਦਿਨ ਕਿੰਨੇ ਦੱਸਿਆ ਬਾਈ ਰਹਿੰਦੇ ਇਹਦੇ?
ਇਹਦੇ 5-6 ਦਿਨ ਰਹਿੰਦੇ ਆ ਬਾਈ ਹਜੇ।
5-6 ਦਿਨ ਰਹਿ ਗਏ ਬਾਈ। ਤਾਂ ਲੈ ਚਲੋ ਬਾਈ ਅੰਦਰ ਨੂੰ ਮਾੜੀ ਜਿਹੀ, ਉਧਰ ਜਾ ਕੇ ਨਾ ਸਾਂ ਚ ਵੀ ਥੋੜਾ ਜਿਹਾ ਆਪਾਂ ਅਡਰ ਤਾਂ ਦਿਖਾ ਦਾਂਗੇ। ਹਾਂ, ਇਹ ਹੌਲੀ ਹੌਲੀ ਲੈ ਚਲੋ। ਦੇਖੋ ਜੀ, ਕੋਸ਼ਿਸ਼ ਇਹੀ ਹੈ ਕਿਉਂਕਿ ਜਿੱਥੇ ਥੋੜਾ ਜਿਹਾ ਥਾਂ ਘੱਟ ਆ, ਉੱਥੇ ਪ੍ਰੋਬਲਮ ਪੈ ਜਾਂਦੀ ਹੈ। ਅੰਦਰ ਦਾ ਬਰਾਂਡੇ ਬਰੂੰਡੇ ਸਾਵੇਂ ਆਪਾਂ ਦਿਖਾ ਦਿੰਦੇ ਹਾਂ। ਤਾਂ ਦੇਖੋ ਬਾਈ ਜਿਹੜਾ ਅਡਰ ਦੀ ਕੁਆਲਿਟੀ ਹੈ। ਬਾਕੀ 5-6 ਦਿਨ ਬਾਈ ਕਹਿੰਦਾ ਹਜੇ ਨੇ ਲੈ ਜਾਣੇ ਆ। ਤੇ ਮਾੜਾ ਜਿਹਾ ਬੰਨਣ ਦੇ ਬਾਈ ਨੂੰ, ਤਾਂ ਤੁਹਾਨੂੰ ਆਪਾਂ ਅੰਦਰ ਵੀ ਗੌਰ ਦੇ ਨਾਲ ਦਿਖਾ ਦਿੰਦੇ ਆ। ਮੈਂ ਲੰਘਾਂ ਇੱਧਰ ਮਗਰ?
ਲੰਘ ਜਾਓ, ਲੰਘ ਜਾਓ ਜੀ।
ਲਓ, ਅਡਰ ਉਡਰ ਦਾ ਸਾਈਜ਼ ਦੇਖੋ ਬਾਈ। ਉਧਰਲੇ ਪਾਸੇ ਇੱਧਰ ਨੂੰ ਹੱਕ ਸਕਦਾ ਤੂੰ?
ਹਾਂਜੀ ਹਾਂਜੀ ਬਾਈ, ਲਓ, ਕੁਛ ਨਹੀਂ ਆਇਆ, ਕੋਈ ਉਹ ਨਹੀਂ, ਚੰਗੀ ਸੀਲ ਆ ਬਾਈ।
ਬਿਲਕੁਲ ਹਾਂ ਬਾਈ, ਬਾਹਰਲੇ ਬੰਦੇ ਤਾਂ ਫਿਰ ਡਰ ਹੀ ਜਾਂਦੇ ਨੇ। ਹਾਂ, ਇੱਧਰ ਨੂੰ ਇੱਕ ਵਾਰੀ ਹੋਰ ਤੱਕ ਦੇ ਭਾਂਦੀ। ਮੈਂ ਕਿਹਾ ਤੂੰ ਵੀ ਪਰਲੇ ਪਾਸੇ ਜਾ ਵੜਾ, ਕਦੀ ਤੈਨੂੰ ਵੱਧ ਦੇਖਦੀ ਆ, ਫਿਰ ਇੱਧਰਲੇ ਪਾਸੇ ਨੂੰ ਜ਼ਿਆਦਾ ਰਹੂਗੀ।
ਇੱਧਰ ਆ ਜਾ
ਤਾਂ ਇੱਧਰਲੇ ਪਾਸੇ ਨੂੰ ਨਾ ਫਿਰ ਐਂ ਆ ਦੇ ਜਿਹੜਾ ਅਡਰ ਦਾ ਸਾਈਜ਼ ਆ, ਇੱਧਰਲੇ ਪਾਸੋਂ ਚਾਨਣ ਪੈਣ ਕਰਕੇ ਤੇ ਬਹੁਤ ਸੋਹਣਾ ਦਿੰਦਾ। ਬਾਬਾ ਕੋਈ ਨਾ ਕੋਈ ਨਾ, ਸੈੱਟ ਆ, ਸੈੱਟ ਆ। ਲਓ ਵੀ ਮਿੱਤਰੋ, ਬਸ ਇੱਥੇ ਪਲੋਸ ਜੇ ਲੈ ਪਾਉਂਦੀ, ਬਸ ਇੱਕ ਆਪਣੇ ਕੋਲ ਸ਼ਾਟ ਚਾਹੀਦਾ ਸੀ, ਸ਼ਾਟ ਆ ਗਿਆ। ਕਿਉਂਕਿ ਜਦੋਂ ਭਰਾ ਦੇਖਦੇ ਆ ਉਹਨਾਂ ਨੂੰ ਜਿਹੜੀ ਅਡਰ ਉਡਰ ਦੀ ਤੱਕ ਲੱਗ ਜਾਂਦੀ ਹੈ। ਤਾਂ ਅਡਰ ਬਹੁਤ ਸੋਹਣਾ ਤੇ ਜਿਵੇਂ ਬਾਈ ਦੇ ਹਿਸਾਬ ਦੇ ਨਾਲ ਹਜੇ ਦਿਨ ਬਹੁਤ ਪਏ ਆ, ਤਾਂ ਉਵੇਂ ਅਡਰ ਨੇ ਖੁੱਲਣਾ ਬਹੁਤ ਹੈ। ਤਾਂ ਥਣ ਥੁਣ ਤੁਸੀਂ ਦੇਖ ਸਕਦੇ ਆ, ਕੱਲਾ ਕੱਲਾ ਥਣ ਹੈ। ਤਾਂ ਮੂਹਰੋਂ ਵੀ ਗਾੜੀ ਕੰਨੋਂ ਵੀ ਸਾਈਡ ਚੰਗੀ ਹੈ। ਚੱਲ ਵੀ ਬਾਬਾ, ਕੋਈ ਨਾ, ਇਧਰੋਂ ਨਾ ਘੇਰੋ, ਬਸ ਜਾਣ ਦੇ। ਲਓ ਵੀ ਬਾਈ, ਲਓ ਵੀ ਕਰੋ ਚੈੱਕ। ਠੀਕ ਹੈ, ਤੁਹਾਨੂੰ ਮੂਹਰੇ ਸ਼ਾਟ ਜਿਹੜਾ ਸਮਾਰ ਕੇ ਆਇਆ ਉਹ ਮੂਹਰੇ ਦਿਖਾ ਦਾਂਗੇ। ਤਾਂ ਬਾਈ ਨੰਬਰ ਬੋਲੀਂ।
94782।
94782।
70023।
70023, 94782 70023।
ਹਾਂਜੀ।
ਇਹ ਨੰਬਰ ਹੈ ਜੀ।
ਹਾਂਜੀ।
ਤਾਂ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਤੇ ਕਰਿਓ ਵੱਧ ਤੋਂ ਵੱਧ ਸ਼ੇਅਰ। ਤਾਂ ਬਾਕੀ ਕਈ ਭਰਾ ਤੁਹਾਨੂੰ ਪਤਾ ਹੁੰਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਘਰੇਲੂ ਮੱਝਾਂ, ਤਾਂ ਇਹ ਘਰੇਲੂ ਮੱਝਾਂ ਹੁੰਦੀਆਂ। ਘਰੇਲੂ ਮੱਝ ਦਾ ਮਤਲਬ ਇਹ ਨਹੀਂ ਹੁੰਦਾ ਵੀ ਦੁੱਧ ਉਹ ਘੱਟ ਦੇਵੇ ਵੱਧ ਹੋਵੇ, ਯਾਨੀ ਕਿ ਵੀ ਆਪਦੇ ਘਰੇ ਚੋਈ ਵੀ, ਬੁੜੀਆਂ ਨੇ ਚੋਣੀਆਂ ਹੁੰਦੀਆਂ, ਕਿਤੇ ਬੰਦਾ ਕੱਢ ਲੇ ਧਾਰ ਪਾਉਂਦੀ, ਬੁੜੀਆਂ ਚੋ ਲੇ, ਤਾਂ ਉਹਦੀ ਤਸੱਲੀ ਹੁੰਦੀ ਆ ਵੀ ਯਾਰ ਹਾਂ ਜਿਵੇਂ ਮਰਜ਼ੀ ਚੋਈ ਚੱਲੋ। ਧੰਨਵਾਦ ਜੀ।